YouTube ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। YouTube ਤੇ ਬਹੁਤ ਸਾਰੇ ਕਿਸਾਨ ਵੀਰਾਂ ਦੇ ਇਹ ਕਮੈਂਟ ਆਉਂਦੇ ਨੇ ਵੀ ਸੋਲਰ ਦੇ ਵਿੱਚ ਸਰਕਾਰੀ ਸਿਸਟਮ ਲਵਾਉਣਾ ਚਾਹੀਦਾ ਜਾਂ ਪ੍ਰਾਈਵੇਟ ਲਵਾਉਣਾ ਚਾਹੀਦਾ। ਪਿਛਲੇ ਦਿਨੀ ਸਬਸਿਡੀ ਵਾਲੇ ਸੋਲਰ ਪੰਪ ਪੰਜਾਬ ਸਰਕਾਰ ਨੇ ਓਪਨ ਕੀਤੇ ਕੇਂਦਰ ਸਰਕਾਰ ਨਾਲ ਮਿਲ ਕੇ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਜਨਰਲ ਕੈਟਾਗਰੀ ਨੂੰ ਕੋਈ ਸਬਸਿਡੀ ਨਹੀਂ ਦਿੱਤੀ, ਪਰ ਦੂਜੀਆਂ ਸ਼੍ਰੇਣੀਆਂ ਨੂੰ ਉਹਨਾਂ ਨੇ 20% ਸਬਸਿਡੀ ਪ੍ਰੋਵਾਈਡ ਕਰਵਾਈ ਹੈ ਪੰਜਾਬ ਸਰਕਾਰ ਦੁਆਰਾ। ਔਰ ਭਾਰਤ ਸਰਕਾਰ ਨੇ, ਜੋ ਕੇਂਦਰ ਸਰਕਾਰ ਹੈ, ਉਹਦੇ ਵਿੱਚ ਆਪਾਂ ਨੂੰ ਜੋ 60% ਸਬਸਿਡੀ ਮਿਲਦੀ ਹੈ, ਉਸੇ ਸਬਸਿਡੀ ਤੇ ਉਹਨਾਂ ਨੇ ਸੋਲਰ ਪੰਪ ਦੇਣ ਦਾ ਵਾਅਦਾ ਕੀਤਾ ਹੈ। ਹੁਣ ਪ੍ਰਾਈਵੇਟ ਤੇ ਸਰਕਾਰੀ ਸੋਲਰ ਸਿਸਟਮ ਦੇ ਵਿੱਚ ਫਰਕ ਕੀ ਹੈ? ਸਰਕਾਰੀ ਦੇ ਵਿੱਚ ਤੁਹਾਨੂੰ 540 ਵਾਟ ਦੇ 17 ਪੈਨਲ ਮਿਲਦੇ ਨੇ 10 ਹਾਰਸ ਪਾਵਰ ਦੇ ਵਿੱਚ, ਔਰ ਪ੍ਰਾਈਵੇਟ ਦੇ ਵਿੱਚ ਤੁਹਾਨੂੰ 36 ਪੈਨਲ ਮਿਲਦੇ ਨੇ 340 ਵਾਟ ਜਾਂ 360 ਵਾਟ ਦੇ। ਉਹਦੇ ਵਿੱਚ ਤੁਹਾਨੂੰ ਕਿਲੋਵਾਟ ਵੀ ਜ਼ਿਆਦਾ ਮਿਲਦੀ ਹੈ ਪ੍ਰਾਈਵੇਟ ਸਿਸਟਮ ਦੇ ਵਿੱਚ, ਔਰ ਉਹਦੇ ਵਿੱਚ ਤੁਹਾਨੂੰ ਅੰਪੇਅਰ ਤੇ ਵੋਲਟੇਜ ਵੀ ਜ਼ਿਆਦਾ ਮਿਲਦੇ ਨੇ ਨਾਰਮਲ ਜੋ ਸਰਕਾਰੀ ਸਿਸਟਮ ਮਿਲਦਾ ਉਹਦੇ ਮੁਕਾਬਲੇ। ਇਸ ਤੋਂ ਇਲਾਵਾ ਸਵੇਰੇ ਟਾਈਮ ਨਾਲ ਚੱਲਦਾ ਪ੍ਰਾਈਵੇਟ ਸਿਸਟਮ, ਸ਼ਾਮ ਲੇਟ ਤੱਕ ਚੱਲਦਾ। ਸਰਕਾਰੀ ਦੇ ਵਿੱਚ ਜਿਹੜੇ ਵਾਟਰ ਪੰਪ ਮਿਲਦੇ ਨੇ ਤੁਹਾਨੂੰ, ਜਿਹੜਾ ਮੋਟਰ ਪੰਪ ਮਿਲਦਾ ਏ ਉਹ 30 ਹੈੱਡ ਮੀਟਰ ਤੋਂ ਪਲੱਸ ਮਿਲਦਾ, ਜਦੋਂ ਕਿ ਪ੍ਰਾਈਵੇਟ ਦੇ ਵਿੱਚ ਤੁਸੀਂ 10 ਹੈੱਡ ਮੀਟਰ ਤੇ 20 ਹੈੱਡ ਮੀਟਰ ਦਾ ਪੰਪ ਵੀ ਲਵਾ ਸਕਦੇ ਹੋ। ਸਰਕਾਰੀ ਸਿਸਟਮ ਦੇ ਵਿੱਚ ਕੋਈ ਵੀ ਪੈਰਾਮੀਟਰ ਸੈਟਿੰਗ ਦਾ ਆਪਸ਼ਨ ਨਹੀਂ ਆਉਂਦਾ। ਇੱਥੋਂ ਤੱਕ ਕਿ ਹੁਣ ਬਹੁਤ ਸਾਰੀਆਂ ਇਦਾਂ ਦੀਆਂ ਕੰਪਨੀਆਂ ਦੇ ਕੰਟਰੋਲਰ ਆਉਣ ਲੱਗ ਗਏ ਨੇ ਜਿਹਦੇ ਵਿੱਚ ਕੀਪੈਡ ਉਹਨਾਂ ਨੇ ਰਿਮੂਵ ਕਰਤਾ। ਤੁਹਾਡੇ ਕੋਈ ਦਿੱਕਤ ਆ ਗਈ ਹੈ, ਤੁਹਾਡਾ ਝੋਨਾ ਲੱਗਿਆ, ਕੋਈ ਫਸਲ ਲੱਗੀ ਹੈ, ਜੇ ਤੁਹਾਡੇ ਕੰਟਰੋਲਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਹੈ, ਤੁਸੀਂ ਉਹਦੀ ਪੈਰਾਮੀਟਰ ਸੈਟਿੰਗ ਨਹੀਂ ਕਰਵਾ ਸਕਦੇ ਜਦੋਂ ਤੱਕ ਕੰਪਨੀ ਨਹੀਂ ਆਉਂਦੀ। ਕੰਪਨੀ ਆਏਗੀ, ਕੰਪਨੀ ਹੀ ਉਹਦੀ ਪੈਰਾਮੀਟਰ ਸੈਟਿੰਗ ਕਰਕੇ ਜਾਏਗੀ, ਉਦੋਂ ਤੱਕ ਤੁਹਾਡਾ ਸੋਲਰ ਪੰਪ ਜਿਹੜਾ ਹੈ ਉਹ ਬੰਦ ਰਹੇਗਾ। ਸਰਕਾਰੀ ਦੇ ਵਿੱਚ ਮਿਲਣ ਵਾਲੇ ਸੋਲਰ ਪੰਪਾਂ ਦੇ ਵਿੱਚ ਜੋ ਸੋਲਰ ਮੋਟਰਾਂ ਆਉਂਦੀਆਂ ਨੇ ਉਹ ਜ਼ਿਆਦਾਤਰ ਨਾਨ ਰਿਪੇਅਰੇਬਲ ਹੁੰਦੀਆਂ ਨੇ। ਜੇ ਤੁਸੀਂ ਉਹਨੂੰ ਰਿਪੇਅਰ ਕਰਵਾਉਂਦੇ ਵੀ ਹੋ ਤੇ ਉਹਦੀ ਕਾਸਟ ਜ਼ਿਆਦਾ ਹੁੰਦੀ ਹੈ। ਪ੍ਰਾਈਵੇਟ ਸੋਲਰ ਮੋਟਰ ਦੇ ਵਿੱਚ ਜਦੋਂ ਤੁਸੀਂ solar pump, special solar motor ਵੀ ਲਵਾਉਂਦੇ ਹੋ, ਉਹਦੇ ਵਿੱਚ ਉਸ ਮੋਟਰ ਨੂੰ ਤੁਸੀਂ ਰਿਪੇਅਰ ਵੀ ਕਰਵਾ ਸਕਦੇ ਹੋ, ਰਿਵਾਈਂਡ ਵੀ ਕਰਵਾ ਸਕਦੇ ਹੋ। ਉਹ ਦੁਬਾਰਾ ਰੀਯੂਜ਼ੇਬਲ ਹੁੰਦੀਆਂ ਨੇ, ਤੁਸੀਂ ਰੀਯੂਜ਼ ਕਰ ਸਕਦੇ ਹੋ ਮੋਟਰ ਨੂੰ ਠੀਕ ਕਰਵਾ ਕੇ। ਸਰਕਾਰ ਦੁਆਰਾ ਜੋ ਸਬਸਿਡੀ ਤੇ ਸੋਲਰ ਪੰਪ ਮਿਲਦਾ, ਉਹ 'ਤੇ ਤੁਸੀਂ ਕੋਈ ਵੀ ਹੋਰ ਸੋਲਰ ਪੰਪ ਜਾਂ ਕੋਈ ਮੋਟਰ ਨਹੀਂ ਚਲਾ ਸਕਦੇ, ਜਦੋਂ ਕਿ ਪ੍ਰਾਈਵੇਟ ਸੋਲਰ ਪੰਪ ਲਵਾਉਂਦੇ ਹੋ ਤੁਸੀਂ ਉੱਤੇ ਕੋਈ ਵੀ monoblock, solar, non solar, submersible ਕੋਈ ਵੀ ਮੋਟਰ ਚਲਾ ਸਕਦੇ ਹੋ, AC DC motor ਵੀ ਚਲਾ ਸਕਦੇ ਹੋ ਆਪਣੀ ਮਰਜ਼ੀ ਨਾਲ ਪੈਰਾਮੀਟਰ ਚੇਂਜ ਕਰਕੇ। ਔਰ ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਜਿਹੜੀ ਹੈ, ਜਿਹੜਾ ਸਰਕਾਰੀ ਸਿਸਟਮ ਹੈ ਉਹਦੇ ਨਾਲੋਂ ਪ੍ਰਾਈਵੇਟ ਸੋਲਰ ਪੰਪ ਦਾ ਪਾਣੀ ਕਿਤੇ ਜ਼ਿਆਦਾ ਹੁੰਦਾ, ਫਲੋ ਬਹੁਤ ਵਧੀਆ ਹੁੰਦਾ, ਔਰ ਪ੍ਰਾਈਵੇਟ ਸੋਲਰ ਸਿਸਟਮ ਦੀ ਜਿਹੜੀ ਪਰਫਾਰਮੈਂਸ ਹੁੰਦੀ ਹੈ ਉਹ ਲਗਭਗ ਤੁਹਾਨੂੰ ਗ੍ਰਿਡ ਮੋਟਰ ਵਾਂਗੂ ਹੀ ਮਿਲਦੀ ਹੈ। ਜਿਵੇਂ ਤੁਸੀਂ ਇੱਕ ਕਨੈਕਸ਼ਨ ਲੈ ਕੇ ਸੋਲਰ ਪੰਪ ਤੋਂ ਪਾਣੀ ਲੈ ਸਕਦੇ ਹੋ, ਉਸੇ ਤਰੀਕੇ ਦੀ ਪਰਫਾਰਮੈਂਸ ਆਉਂਦੀ ਹੈ ਪ੍ਰਾਈਵੇਟ ਸੋਲਰ ਸਿਸਟਮ ਦੀ। ਸਰਕਾਰੀ ਸੋਲਰ ਸਿਸਟਮ ਦੇ ਵਿੱਚ ਤੁਹਾਨੂੰ 100 ਮੀਟਰ ਹੈੱਡ ਤੋਂ ਜ਼ਿਆਦਾ ਕੋਈ ਵੀ ਸੋਲਰ ਪੰਪ ਨਹੀਂ ਪ੍ਰੋਵਾਈਡ ਕਰਵਾਇਆ ਜਾਂਦਾ, ਮਤਲਬ 300 ਫੁੱਟ ਤੋਂ ਜ਼ਿਆਦਾ ਡੂੰਘਾਈ ਦਾ ਤੁਹਾਨੂੰ ਸੋਲਰ ਪੰਪ ਨਹੀਂ ਮਿਲਦਾ ਉਹਦੇ ਵਿੱਚ। ਪ੍ਰਾਈਵੇਟ 'ਚ ਤੁਸੀਂ 1500 ਫੁੱਟ ਡੂੰਘਾਈ ਤੱਕ ਪਾਣੀ ਚੁਕਵਾ ਸਕਦੇ ਹੋ। ਤੁਹਾਨੂੰ 1500 ਫੁੱਟ ਡੂੰਘਾਈ ਤੱਕ ਦੇ ਸੋਲਰ ਪੰਪ ਅਵੇਲੇਬਲ ਮਿਲਦੇ ਨੇ ਜੇ ਤੁਸੀਂ ਪ੍ਰਾਈਵੇਟ ਸੋਲਰ ਸਿਸਟਮ ਲਵਾਉਂਦੇ ਹੋ। ਸੋ ਇਹ ਵੀਡੀਓ ਸੀ ਇਹਨਾਂ ਦੇ ਵਿੱਚ ਫਰਕ ਤੇ ਕਿ ਸਰਕਾਰੀ ਸਿਸਟਮ 'ਚ ਤੇ ਪ੍ਰਾਈਵੇਟ ਸੋਲਰ ਸਿਸਟਮ 'ਚ ਕੀ ਫਰਕ ਹੁੰਦਾ ਹੈ। ਤੁਹਾਡੇ ਲਈ ਇਦਾਂ ਦੀਆਂ ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਆ, ਜੁੜੇ ਰਹੋ ਸਾਡੇ ਨਾਲ।
ਜੇ ਕੋਈ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਪ੍ਰਾਈਵੇਟ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, A grade ਦੇ ਵਿੱਚ ਤੁਸੀਂ ਕੁਆਲਿਟੀ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਤੋਂ ਤੁਸੀਂ 1 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੇ ਸੋਲਰ ਸਬਮਰਸੀਬਲ ਤੇ ਸੋਲਰ ਮੋਨੋਬਲਾਕ, ਸੋਲਰ ਪੰਪ ਤੇ on grid, off grid, hybrid rooftop ਲਗਵਾ ਸਕਦੇ ਹੋ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਵਧੀਆ ਚੰਗੀ ਕੁਆਲਿਟੀ ਦੇ ਸੋਲਰ ਸਿਸਟਮ ਤੇ ਇੱਕ ਅੱਛੀ ਸਰਵਿਸ ਕਰਕੇ। ਖੇਤੀਬਾੜੀ ਵਾਲੇ ਸੋਲਰ ਪੰਪ ਤੋਂ ਘਰ ਦਾ ਲੋਡ ਚਲਾਉਣ ਵਾਸਤੇ ਕੰਟਰੋਲਰ ਲੈਣਾ ਚਾਹੁੰਦੇ ਹੋ, ਉਹ ਵੀ ਸਾਡੇ ਕੋਲ ਅਵੇਲੇਬਲ ਨੇ। ਤੁਸੀਂ ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਂਹਦੇ ਰਹੋ solar technical YouTube channel Punjabi dairyman solar.